ਮੰਡੀ ਗੋਬਿੰਦਗੜ੍ਹ ਦੇ ਮੁਹੱਲਾ ਇਕਬਾਲ ਨਗਰ ਵਿੱਚ ਚਰਨਜੀਤ ਸਿੰਘ ਰਾਜੂ ਵੱਲੋਂ ਮੁਹੱਲੇ 'ਚ ਸੁਧਾਰ ਸਸਤੇ ਵਿਕਾਸ ਨਾ ਹੋਣ ਦੇ ਮਕਸਦ ਨੂੰ ਲੈ ਕੇ ਇੱਕ ਵਿਸ਼ੇਸ਼ ਮੀਟਿੰਗ ਮੁਹੱਲਾ ਦੇ ਨੌਜਵਾਨਾਂ ਦੇ ਕਲੱਬ ਦੇ ਸਹਿਯੋਗ ਨਾਲ ਬੁਲਾਈ ਗਈ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਗੁਰਪ੍ਰੀਤ ਸਿੰਘ ਰਾਜੂ ਖੰਨਾ, ਪ੍ਰਧਾਨ ਮਾਲਵਾ ਜ਼ੋਨ, ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਪ੍ਰਧਾਨ ਜਰਨੈਲ ਸਿੰਘ ਮਾਜਰੀ, ਜਤਿੰਦਰ ਸਿੰਘ ਧਾਲੀਵਾਲ, ਕੁਲਵਿੰਦਰ ਸਿੰਘ ਭੰਗੂ, ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਸਰਕਲ ਇੱਕ ਪ੍ਰਧਾਨ ਨਾਜ਼ਰ ਸਿੰਘ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਸਰਕਲ ਦੋ ਰਣਧੀਰ ਸਿੰਘ ਪੱਪੀ ਤੋਂ ਇਲਾਵਾ ਹੋਰ ਵੀ ਅਕਾਲੀ ਆਗੂ ਹਾਜ਼ਰ ਸਨ। ਇਸ ਮੌਕੇ ਜਤਿੰਦਰ ਸਿੰਘ ਧਾਲੀਵਾਲ, ਨਾਜ਼ਰ ਸਿੰਘ ਪ੍ਰਧਾਨ, ਕਲੱਬ ਪ੍ਰਧਾਨ ਅਤੇ ਹੋਰ ਕਈ ਬੁਲਾਰਿਆਂ ਨੇ ਸੰਬੋਧਨ ਕੀਤਾ। ਇਸ ਮੌਕੇ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਗੱਲਬਾਤ ਕਰਦੇ ਕਿਹਾ ਕਿ ਇਕਬਾਲ ਨਗਰ ਨੂੰ ਗੋਬਿੰਦਗੜ੍ਹ ਨਗਰ ਕੌਂਸਲ 'ਚ ਲਿਆਉਣ ਦੇ ਅਕਾਲੀ ਦਲ ਨੇ ਹੀ ਅਹਿਮ ਭੂਮਿਕਾ ਨਿਭਾਈ ਹੈ। ਇਸ ਮੌਕੇ ਉਹਨਾਂ ਕਾਂਗਰਸ ਸਰਕਾਰ ਵੱਲੋਂ ਕੀਤੀ ਜਾ ਰਹੀ ਵਾਅਦਿਆਂ ਖਿਲਾਫ ਬਾਰੇ ਵੀ ਕੈਪਟਨ ਸਰਕਾਰ ਨੂੰ ਕੋਸਿਆ। ਇਸ ਮੌਕੇ ਕਲੱਬ ਪ੍ਰਧਾਨ ਨੇ ਵੀ ਕਾਂਗਰਸੀ ਆਗੂਆਂ ਸੰਬੰਧੀ ਵਿਸਥਾਰ ਨਾਲ ਦੱਸਿਆ ਕਿ ਕਾਂਗਰਸੀ ਆਪਣੇ ਅਹੁਦੇਦਾਰਾਂ ਨੂੰ ਕਿਸ ਤਰ੍ਹਾਂ ਪਰੇਸ਼ਾਨ ਕਰਦੇ ਹਨ। ਇਸ ਮੌਕੇ ਹੋਰਨਾਂ ਤੋਂ ਇਲਾਵਾ ਮੁਹੱਲੇ ਦੇ ਸੈਂਕੜੇ ਲੋਕ ਅਤੇ ਕਲੱਬ ਦੇ ਸਾਰੇ ਮੈਂਬਰ ਹਾਜ਼ਰ ਸਨ, ਜਿਨ੍ਹਾਂ ਨੇ ਰਾਜੂ ਖੰਨੇ ਦਾ ਨਿੱਘਾ ਸਵਾਗਤ ਕੀਤਾ।
ਸਾਨੂੰ ਉਸੀ ਉਸੇ ਲੀਡਰ ਦੀ ਲੋੜ ਹੈ ਜੋ ਸਾਡੇ ਨਾਲ ਆ ਕੇ ਖੜੇ ਤੇ ਹਮੇਸ਼ਾ ਸਾਡੇ ਮਹੱਲੇ ਦੇ ਕੰਮ ਕਰਨ ਲਈ ਅੱਗੇ ਰਹੇ। ਅਸੀਂ ਵਾਰ-ਵਾਰ ਬੇਨਤੀ ਕੀਤੀ ਕਲੱਬ ਦੇ ਪੂਰੇ ਮੈਂਬਰਾਂ ਵੱਲੋਂ ਕਾਕਾ ਜੀ ਨੂੰ ਵੀ ਤੁਸੀਂ ਸਾਨੂੰ ਆ ਕੇ ਮਿਲੋ, ਪਰ ਉਹਨਾਂ ਨੂੰ ਮਿਲਣ ਲਈ ਪਹਿਲਾਂ ਉਹਨਾਂ ਦੇ ਨੁਮਾਇੰਦਿਆਂ ਨੂੰ ਮਿਲਣਾ ਪੈਂਦਾ, ਜੋ ਕਿ ਸਾਨੂੰ ਗੁੰਮਰਾਹ ਕਰਦੇ ਆਏ ਨੇ ਤੇ ਗੁੰਮਰਾਹ ਹੀ ਕਰਦੇ ਰਹਿਣਗੇ। ਸਾਨੂੰ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਐਮਪੀ ਦੇ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਇਹ ਪਿੰਡ ਦਾ ਵਿਕਾਸ ਕਰਾਉਣਾ ਸ਼ੁਰੂ ਕਰ ਦਾਂਗੇ, ਸੀਵਰੇਜ ਇੱਥੇ ਸ਼ੁਰੂ ਕਰ ਦਾਂਗੇ, ਪਰ ਕੋਈ ਵੀ ਵਿਕਾਸ ਨਹੀਂ ਹੋਇਆ। ਅਸੀਂ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਕਾਕਾ ਜੀ ਨੂੰ ਐਮਐਲਏ ਬਣਾਉਂਦੇ ਆਏ ਆ, ਪਰ ਉਹਨਾਂ ਨੇ ਸਾਡੇ ਵਿੱਚ ਆ ਕੇ ਕੋਈ ਵੀ ਕੰਮ ਸ਼ੁਰੂਆਤ ਨਹੀਂ ਕੀਤੀ, ਜਦ ਕਿ ਉਹ ਸਾਡੀ ਗੱਲ ਵੀ ਤੱਕ ਨਹੀਂ ਸੁਣਦੇ। ਜੇ ਸਾਡੀ ਕੋਈ ਗੱਲ ਉਹਨਾਂ ਤੱਕ ਪਹੁੰਚਾਉਣਾ ਚਾਹੁੰਦਾ ਹੈ ਤਾਂ ਉਹ ਉਹਨਾਂ ਨੂੰ ਬਿਲਕੁਲ ਪਾਰਟੀ ਤੋਂ ਬਰਖਾਸਤ। ਉਹਨਾਂ ਨੇ ਸ਼ਰੇਆਮ ਹੀ ਆਪਣੇ ਆਪਣੇ ਹੀ ਲੀਡਰ ਨੂੰ ਅਕਾਲੀ ਦਲ ਦਾ ਲੀਡਰ ਦੱਸ ਕੇ ਆਪਣੇ ਆਪਣੀ ਉਹਨਾਂ ਦੀ ਪ੍ਰਧਾਨਗੀ ਤੋਂ ਅਸਤੀਫਾ ਦਵਾ ਦਿੱਤਾ, ਉਹਨਾਂ ਨੂੰ ਬਰਖਾਸਤ ਕਰਤਾ। ਐਸੇ ਲੀਡਰਾਂ ਨੂੰ ਚੰਗਾ ਹੈ ਕਿ ਸਾਨੂੰ ਉਹਦਾ ਇਹਨਾਂ ਦਾ ਪੱਲਾ ਹੀ ਛੱਡ ਦੇਣਾ ਚਾਹੀਦਾ, ਸਾਨੂੰ ਵਧੀਆ ਪਾਰਟੀ ਨਾਲ ਜੁੜਨਾ ਚਾਹੀਦਾ ਹੈ, ਜੋ ਕਿ ਅੱਜ ਸਾਡੇ ਵਿਚਕਾਰ ਆਏ ਨੇ ਰਾਜੂ ਖੰਨਾ ਜੀ, ਬਿਨਾਂ ਬੁਲਾਏ ਹੀ ਸਾਡੇ ਵਿੱਚ ਆ ਜਾਂਦੇ ਨੇ, ਬਹੁਤ ਹੀ ਜੁਝਾਰੂ ਲੀਡਰ ਨੇ। ਅਸੀਂ ਇਹਨਾਂ ਦਾ ਸਵਾਗਤ ਕਰਦੇ ਹਾਂ। ਅਸੀਂ ਕਲੱਬ ਵੱਲੋਂ ਵਿਸ਼ਵਾਸ ਦਿਲਾਉਂਦੇ ਹਾਂ ਕਿ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਚੱਲ ਕੇ ਰਹਾਂਗੇ ਤੇ ਜੋ ਇਹ ਕਹਿਣਗੇ ਉਹ ਕਰਦੇ ਰਹਾਂਗੇ।
ਅੱਜ ਇਸ ਨਗਰ ਇਕਬਾਲ ਨਗਰ ਦੇ ਵਿੱਚ ਸਾਰੇ ਮੁਹੱਲੇ ਵੱਲੋਂ, ਨੌਜਵਾਨਾਂ ਵੱਲੋਂ, ਬੀਬੀਆਂ ਬਜ਼ੁਰਗਾਂ ਵੱਲੋਂ, ਸਾਰੇ ਵੱਲੋਂ ਇੱਥੇ ਮੀਟਿੰਗ ਬੁਲਾਈ ਗਈ ਆ। ਇਸ ਕਿਉਂਕਿ ਇਸ ਕਲੋਨੀਆਂ ਨੂੰ, ਇਸ ਏਰੀਏ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਬੜਾ ਉਪਰਾਲਾ ਕਰਕੇ ਨਗਰ ਕੌਂਸਲ ਮੰਡੀ ਗੋਬਿੰਦਗੜ੍ਹ ਸ਼ਾਮਲ ਕੀਤਾ ਗਿਆ ਸੀ ਤੇ ਉਸ ਟਾਈਮ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਬਾਰਾਂ ਕਰੋੜ ਰੁਪਏ ਦਾ ਅਸੀਂ ਟੈਂਡਰ ਸੀਵਰੇਜ ਵਾਸਤੇ, ਸੜਕਾਂ ਵਾਸਤੇ, ਪੀਣ ਵਾਲੇ ਪਾਣੀ ਵਾਸਤੇ, ਸਟਰੀਟ ਲਾਈਟਾਂ ਵਾਸਤੇ, ਉਹਨਾਂ ਕਲੋਨੀਆਂ ਵਾਸਤੇ ਤਿਆਰ ਕੀਤਾ, ਪਰ ਬਜਟ ਬਣਾਇਆ, ਸਭ ਕੁਝ ਤਿਆਰ ਕੀਤਾ ਜਿਨ੍ਹਾਂ ਦੇ ਵਿੱਚ ਕਲੋਨੀਆਂ ਸ਼ਾਮਲ ਹੋਈਆਂ ਨੇ। ਪਰ ਕਾਂਗਰਸ ਦੇ ਐਮ ਐਲ ਏ ਦੀ ਗਲਤ ਨੀਤੀ ਕਰਕੇ, ਉਹਨਾਂ ਦੀ ਲਾਪਰਵਾਹੀ ਕਰਕੇ, ਉਹਨਾਂ ਦੀ ਮਨ ਦੀ ਇੱਛਾ ਹੀ ਨਹੀਂ ਕਿ ਅਸੀਂ ਲੋਕਾਂ ਦੀ ਡਿਵੈਲਪਮੈਂਟ ਕਰੀਏ। ਪੈਸੇ ਪਏ ਆ, ਸਭ ਕੁਛ ਸੌ ਕਰੋੜ ਰੁਪਇਆ ਮੰਡੀ ਗੋਬਿੰਦਗੜ੍ਹ ਕੋਲ ਪਿਆ, ਨਗਰ ਕੌਂਸਲ ਕੋਲੇ, ਫਿਰ ਵੀ ਉਹਨਾਂ ਨੇ ਆਉਣ ਸਾਰ ਇਹ ਸਾਰੇ ਟੈਂਡਰ ਰੱਦ ਕਰਤੇ। ਤੇ ਜੋ ਪੁਲ ਦੀ ਪੁਲ ਦੇ ਬੱਤੀ ਕਰੋੜ ਰੁਪਇਆ ਮੰਡੀ ਗੋਬਿੰਦਗੜ੍ਹ ਪੁਲ ਬਣਨਾ, ਪੁਲ ਦੇ ਪੀ ਡਬਲਯੂ ਡੀ ਖਾਤੇ 'ਚ ਪਿਆ ਅਤੇ ਐਮ ਐਲ ਏ ਨੇ ਉਹ ਪੁਲ ਦਾ ਨਕਸ਼ਾ ਬੰਦ, ਨਕਸ਼ਾ ਚੇਂਜ ਕਰਤਾ ਸਾਰਾ। ਸੋ ਕਹਿਣ ਤੋਂ ਮਤਲਬ ਇਹ ਆ ਕਿ ਇਸ ਇਲਾਕੇ ਦੇ ਵਿੱਚ ਇੰਨੀ ਬੁਰੀ ਹਾਲਤ ਆ, ਇਸ ਇਲਾਕੇ ਦੇ ਵਿੱਚ ਬੜੀ ਤਰਸਯੋਗ ਹਾਲਤ ਆ। ਇੱਥੇ ਗਲੀਆਂ ਮੁਹੱਲਿਆਂ ਦੇ ਵਿੱਚ ਪਾਣੀ ਖੜਾ, ਸੀਵਰੇਜ ਦਾ ਪਾਣੀ ਖੜਾ, ਪੀਣ ਵਾਲਾ ਪਾਣੀ ਦਾ ਪ੍ਰਬੰਧ ਨਹੀਂ ਹੈ, ਸੜਕਾਂ ਟੁੱਟੀਆਂ ਹੋਈਆਂ ਨੇ ਤੇ ਲੋਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਬੱਚੇ ਬਿਮਾਰ ਹੋ ਰਹੇ ਨੇ, ਬਜ਼ੁਰਗ ਬਿਮਾਰ ਹੋ ਰਹੇ ਨੇ। ਸੋ ਕਹਿਣ ਤੋਂ ਮਤਲਬ ਕੋਈ ਇੱਥੇ ਐਮ ਐਲ ਏ, ਕੋਈ ਉਹਦੇ ਐਮ ਐਲ ਏ ਨੁਮਾਇੰਦਾ, ਕੋਈ ਸਰਕਾਰ ਦਾ ਕੋਈ ਇਹਦੇ ਵਿੱਚ ਕੋਸ਼ਿਸ਼ ਨਹੀਂ ਕੀਤੀ, ਉਪਰਾਲਾ ਨਹੀਂ ਕੀਤਾ ਕਿ ਇਸ ਇਲਾਕੇ ਨੂੰ ਦੀ ਸਫਾਈ ਕੀਤੀ ਜਾਵੇ, ਇਸ ਇਲਾਕੇ 'ਚ ਸੜਕਾਂ ਬਣਨ, ਸੀਵਰੇਜ ਬਣੇ, ਇੱਥੇ ਲਾਈਟਾਂ ਲੱਗਣ। ਸੋ ਅਸੀਂ ਮੈਂ ਅਸੀਂ ਪਹਿਲਾਂ ਵੀ ਇਸ ਮਹੱਲੇ ਦੇ ਨਾਲ ਡਟ ਕੇ ਖੜ੍ਹੇ ਹਾਂ, ਇਸ ਏਰੀਏ ਦੇ ਨਾਲ ਡਟ ਕੇ ਖੜ੍ਹੇ ਹਾਂ। ਸੋ ਅਸੀਂ ਇਹਨਾਂ ਵਿਸ਼ਵਾਸ ਦਿਵਾਇਆ ਕਿ ਆ ਚੋਣਾਂ ਲੰਘਣ ਪਾਰਲੀਮੈਂਟ ਦੀਆਂ, ਜੇ ਕੋਈ ਡਿਵੈਲਪਮੈਂਟ ਦੇ ਕੰਮ ਨਾ ਹੋਏ ਤਾਂ ਵੱਡਾ ਸੰਘਰਸ਼ ਕਰਾਂਗੇ, ਜਿਹਦੇ ਵਿੱਚ ਚਾਹੇ ਸੁਖਬੀਰ ਸਿੰਘ ਬਾਦਲ ਜੀ ਹੋਣ, ਚਾਹੇ ਬਿਕਰਮ ਸਿੰਘ ਮਜੀਠੀਆ ਜੀ ਹੋਣ, ਇਸ ਇਲਾਕੇ ਦੇ ਇਕੱਠੇ ਕਰਕੇ ਇੱਥੇ ਡੀਸੀ ਸਾਹਿਬਾਨ, ਕਾਕਾ ਖਾਸ ਕਰ ਐਮਐਲਏ ਐਮਐਲਏ ਅਮਲੋਹ ਨੂੰ ਉਹਦਾ ਘਿਰਾਓ ਕਰਾਂਗੇ ਜੇ ਇਸੇ ਸਾਡੇ ਇਲਾਕੇ ਨੂੰ ਇਹਨਾਂ ਦੇ ਡਿਵੈਲਪਮੈਂਟ ਨਾ ਕੀਤੀ ਗਈ। ਦੂਜੇ ਪਾਸੇ ਜੋ ਆਟਾ ਦਾਲ ਸਕੀਮ, ਸ਼ਗਨ ਸਕੀਮ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਜੋ ਸਾਡੇ ਵੀਹ ਦੋ ਸੌ ਯੂਨਿਟ ਬਿਜਲੀ ਮਾਫ ਸੀਗੇ, ਅੱਜ ਘਰਾਂ ਦੇ ਵਿੱਚੋਂ ਮੀਟਰ ਪੱਟ ਪੱਟ ਲੈ ਕੇ ਜਾ ਰਹੇ ਨੇ। ਉਹ ਸਾਰੀਆਂ ਗੱਲਾਂ ਸਰਕਾਰ ਭੱਜ ਚੁੱਕੀ ਆ, ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਲੋਕਾਂ ਦਾ ਵਿਸ਼ਵਾਸ ਇਹ ਸਰਕਾਰ ਤੋਂ ਉੱਠ ਗਿਆ ਤੇ ਲੋਕਾਂ ਨੇ ਇਹ ਫੈਸਲਾ ਕੀਤਾ ਕਿ ਦੇਖੋ ਪਹਿਲਾਂ ਝੂਠ ਬੋਲ ਕੇ ਸਰਕਾਰ ਬਣਾ ਗਏ, ਜੇ ਮੈਂ ਸਮਝਦਾ ਲੋਕਾਂ ਨੇ ਫੇਰ ਵੋਟਾਂ ਪਾਤੀਆਂ ਤਾਂ ਇਹਨਾਂ ਦਾ ਇਹਨਾਂ ਨੂੰ ਐ ਲੱਗਣਾ ਫਿਰ ਤਾਂ ਵੋਟਾਂ ਪੈਂਦੀਆਂ ਨੇ। ਸੋ ਲੋਕਾਂ ਨੇ ਮਨ ਬਣਾਇਆ ਕਿ ਪਾਰਲੀਮੈਂਟ ਦੀ ਚੋਣਾਂ ਜਿਹੜੇ ਰਿਜ਼ਲਟ ਆਉਣੇ ਨੇ, ਇਸ ਰਿਜ਼ਲਟ ਨੇ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਦਾ ਮੁੱਢ ਬੰਨ੍ਹਣਾ। ਸੋ ਇਸ ਕਰਕੇ ਅਸੀਂ ਸਭ ਨੂੰ ਅਪੀਲ ਕਰਨ, ਬੇਨਤੀ ਕਰਨ ਵਾਸਤੇ ਆਏ ਹਾਂ ਕਿ ਸਰਕਾਰ ਦੋ ਸਾਲ ਹੋ ਗਏ ਸਰਕਾਰ ਦਾ ਤੁਸੀਂ ਦੇਖ ਲਿਆ ਕਿ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਆ, ਵਾਅਦਿਆਂ ਤੋਂ ਮੁੱਕਰ ਗਈ, ਭੱਜ ਗਈ ਆ। ਕੱਲ੍ਹ ਵੀ ਅਸੀਂ ਵਿਸ਼ਵਾਸਘਾਤ ਦਿਵਸ ਮਨਾਇਆ ਸਾਰੇ ਪੰਜਾਬ ਦੇ ਵਿੱਚ। ਸੋ ਇਸ ਕਰਕੇ ਸਭ ਨੂੰ ਅਪੀਲ ਬੇਨਤੀ ਆ ਕਿ ਤੁਸੀਂ ਤਕੜੇ ਹੋ ਕੇ ਨਰਿੰਦਰ ਮੋਦੀ ਜੀ ਨੂੰ ਦੁਬਾਰਾ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ।
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਜੀ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦਾ, ਜੋ ਸਾਡੇ ਅਮਲੋਹ ਹਲਕੇ ਦੇ ਮੁੱਖ ਸੇਵਾਦਾਰ ਨੇ। ਉਹਨਾਂ ਨੂੰ ਅਸੀਂ ਨੇ ਇੱਕ ਹਲਕਾ ਜੀ ਮੈਸੇਜ ਲਾਇਆ ਕਿ ਸਾਡੇ ਮੁਹੱਲੇ ਦੀ ਸਾਰ ਲਿੱਤੀ ਜਾਵੇ, ਅਤੇ ਉਹਨਾਂ ਨੇ ਨਾ ਕੁਛ ਪੁੱਛਦੇ ਨਾ ਕੁਛ ਕਹਿੰਦੇ ਹੋਏ ਮੁਹੱਲੇ ਦੇ ਵਿਕਾਸ ਲਈ, ਮੁਹੱਲੇ ਦੀ ਸਾਰ ਲੈਣ ਲਈ ਸਾਡੇ ਵਿੱਚ ਹਾਜ਼ਰ ਹੋਏ। ਜਦ ਕਿ ਅਸੀਂ ਕਾਕਾ ਜੀ ਨੂੰ ਗੱਲ ਕੀਤੀ ਗਈ, ਉਹਨਾਂ ਨੂੰ ਦੱਸਿਆ ਗਿਆ, ਉਹਨਾਂ ਵੱਲੋਂ ਕੁਝ ਵੀ ਨਹੀਂ ਹੁਣ ਤੱਕ ਅਪਡੇਟ ਹੋਈ। ਅਤੇ ਇਸ ਕਰਕੇ ਮੈਂ ਧੰਨਵਾਦੀ ਵੀ ਹਾਂ ਆਪਣੇ ਨਗਰ ਨਿਵਾਸੀਆਂ ਦਾ, ਜੋ ਕਿ ਇਹ ਛੋਟੇ ਜਿਹੇ ਨਿਮਾਣੇ ਦਾਸ ਦੀ ਬੇਨਤੀ 'ਤੇ ਇੱਕ ਛੋਟੇ ਜਿਹੇ ਸੱਦੇ 'ਤੇ ਇੱਕ ਭਰਵਾਂ ਇਕੱਠ ਕਰਦੇ ਨੇ। ਅਤੇ ਅਸੀਂ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਰਾਜੂ ਖੰਨਾ ਜੀ ਦੇ ਨਾਲ ਹਾਂ, ਉਹ ਡਟ ਕੇ ਕੰਮ ਕਰਨ ਅਤੇ ਅਸੀਂ ਵੀ ਉਹਨਾਂ ਦੇ ਨਾਲ ਹੀ ਖੜ੍ਹੇ ਰਹਾਂਗੇ, ਡਟੇ ਰਹਾਂਗੇ।
ਮੈਂ ਇਕਬਾਲ ਨਗਰ ਕਲੱਬ ਵੱਲੋਂ ਇਹ ਦੱਸਣਾ ਚਾਹੁੰਦਾ ਕਿ ਅਸੀਂ ਇੱਥੇ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਰੱਖੀ ਸੀ, ਜਿਸ ਵਿੱਚ ਅਸੀਂ ਨੇ ਵਿਸ਼ੇਸ਼ ਤੌਰ 'ਤੇ ਕਾਕਾ ਜੀ ਨੂੰ ਬੁਲਾਉਣ ਲਈ ਪੂਨਮ ਜੀ ਨੂੰ ਇੱਥੇ ਬੁਲਾ ਕੇ ਕਿਹਾ, ਪਰ ਜਦ ਪੂਨਮ ਜੀ ਨੂੰ ਇਸ ਗੱਲ ਬਾਰੇ ਕਾਕਾ ਜੀ ਅੱਗੇ ਗੱਲ ਕੀਤੀ ਤਾਂ ਸਾਨੂੰ ਕੁਝ ਦਿਨਾਂ ਬਾਅਦ ਅਖਬਾਰ ਦੇ ਵਿੱਚ ਇਹ ਖਬਰ ਆਈ ਕਿ ਪੂਨਮ ਜੀ ਨੂੰ ਇਹ ਅਕਾਲੀ ਦਲ ਪਾਰਟੀ ਕਹਿ ਕੇ ਪਾਰਟੀ ਵਿੱਚੋਂ ਬਰਖਾਸਤ ਕਰ ਦਿੱਤਾ ਗਿਆ। ਜਦ ਕਿ ਅਸੀਂ ਸਾਰੇ ਪਿੰਡ ਦੇ ਕਲੱਬ ਨੇ ਇਹ ਸੋਚ ਕੇ ਉਹਨਾਂ ਨੂੰ ਬੁਲਾਇਆ ਸੀ ਤਾਂ ਕਿ ਕਾਕਾ ਜੀ ਨਾਲ ਸਾਡੀ ਮੀਟਿੰਗ ਹੋਵੇ ਤੇ ਅਸੀਂ ਅੱਗੇ ਕੰਮ ਬਾਰੇ ਉਹਨਾਂ ਨੂੰ ਕਹੀਏ, ਪਰ ਕੁਝ ਕਾਂਗਰਸ ਦੇ ਇਹੋ ਜਿਹੇ ਨੁਮਾਇੰਦੇ ਨੇ ਜੋ ਨਹੀਂ ਚਾਹੁੰਦੇ ਵੀ ਸਾਡਾ ਇਹ ਕੰਮ ਹੋਵੇ। ਇਸ ਤੋਂ ਅੱਕ ਕੇ ਅਸੀਂ ਮਜਬੂਰ ਹੋ ਕੇ ਸਾਨੂੰ ਰਾਜੂ ਖੰਨਾ ਜੀ ਨੂੰ ਉਰੇ ਬੁਲਾਉਣਾ ਪਿਆ ਤਾਂ ਜੋ ਇਹ ਕੰਮ ਉਹਨਾਂ ਦੇ ਸਿਰ ਚੜ੍ਹ ਕੇ ਛੇਤੀ ਤੋਂ ਛੇਤੀ ਕਰਵਾਏ ਜਾਣ। ਸਾਨੂੰ ਪਤਾ ਰਾਜੂ ਜੀ ਪਹਿਲਾਂ ਵੀ ਸਾਡੇ ਮਹੱਲੇ ਵਾਸਤੇ ਬਹੁਤ ਕੁਝ ਕਰ ਚੁੱਕੇ ਨੇ, ਸਾਡਾ ਮਹੱਲਾ ਕਮੇਟੀ 'ਚ ਲੈ ਕੇ ਆਉਣ ਲਈ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਇਸ ਲਈ ਇਹਨਾਂ ਨੂੰ ਵਾਰ-ਵਾਰ ਅਪੀਲ ਕਰਦੇ ਹਾਂ ਕਿ ਸਾਡੇ ਮਹੱਲੇ ਦੀ ਛੇਤੀ ਤੋਂ ਛੇਤੀ ਸਾਰ ਲਈ ਜਾਵੇ ਤੇ ਸਾਡੇ ਨਾਲ ਡਟ ਕੇ ਪਹਿਰਾ ਦਿੱਤਾ ਜਾਵੇ ਤਾਂ ਕਿ ਸਾਡੇ ਮਹੱਲੇ ਦਾ ਵੱਧ ਤੋਂ ਵੱਧ ਵਿਕਾਸ ਛੇਤੀ ਤੋਂ ਛੇਤੀ ਹੋ ਸਕੇ।